ਜਿਹੜਾ ਹੈ ਵੀ ਇਹ 3 ਫੁੱਟ ਅਰਧ ਵਿਆਸ ਦਾ ਹੋਣਾ ਚਾਹੀਦਾ ਹੈ, ਗੋਲ ਹੋਣਾ ਚਾਹੀਦਾ ਤੇ 2 ਫੁੱਟ ਡੂੰਘਾ ਲੈ ਜਾਓ, 2.5 ਫੁੱਟ ਲੈ ਜਾਓ, ਕੋਈ ਖਾਸ ਗੱਲ ਨਹੀਂ। ਤਾਂ ਇਸ ਨੂੰ ਤੁਸੀਂ ਮਿੱਟੀ ਜਿਹੜੀ ਕੱਢ ਕੇ ਬਾਹਰ ਇਹਦੀ ਤੇ ਉਹਦੇ 'ਚ ਤੁਸੀਂ ਉਹਨੂੰ ਕੁਛ ਮਿੱਟੀ ਤੁਸੀਂ ਖਾਦ, ਰੂੜੀ ਦੀ ਖਾਦ ਚੌਥਾ ਹਿੱਸਾ ਰਲਾ ਲਓ ਤੇ ਫਿਰ ਕੁਛ ਜੇ ਰਲਾ ਸਕੋ ਤਾਂ ਤੁਸੀਂ ਉਹ ਜਿਹੜੀ ਹੁੰਦੀ ਹੈ, ਨਹਿਰਾਂ ਚੋਂ ਨਿਕਲਦੀ ਹੈ, ਉਹਨੂੰ ਸਿਲਟ ਬੋਲਦੇ ਆ ਉਸ ਨੂੰ, ਸਿਲਟ ਵੀ ਰਲਾ ਸਕਦੇ ਆ, ਰੇਤ ਹੁੰਦੀ ਆ ਉਹ। ਤਾਂ ਉਸ ਤੋਂ ਮਗਰੋਂ ਇਹਨੂੰ ਸਾਰੀ ਰਲਾ ਕੇ ਇਹਦੇ ਵਿੱਚ ਦਵਾਈ ਪਾਈ ਜਾਂਦੀ ਹੈ ਆਪਣੇ ਸਿਉਂਕ ਵਾਸਤੇ, ਕਲੋਰੋਪੈਰੀਫਾਸ। ਜਦੋਂ ਪਾਣੀ ਪਾਉਣਾ, ਭਰਦੇ ਜਾਂਦੇ ਆ ਤੇ ਉਹਨਾਂ ਨੂੰ ਪਾਣੀ ਪਾ ਕੇ ਵਿੱਚ ਕਲੋਰੋਪੈਰੀਫਾਸ ਪਾ ਕੇ ਅਸੀਂ ਛੱਡ ਦਿੰਦੇ ਹਾਂ। ਜਦੋਂ ਵੱਤਰ ਆ ਜਾਂਦੇ ਆ ਤੇ ਫਿਰ ਅਸੀਂ ਟੋਏ ਛੋਟੇ ਛੋਟੇ ਮਾਰ ਕੇ ਤਾਂ ਉਹ ਅਸੀਂ ਬੂਟੇ ਉਹਦੇ 'ਚ ਪਲੇਸ ਕਰਦੇ ਹਾਂ ਤੇ ਇਸ ਕੰਮ ਬੂਟੇ ਦੇ ਚੱਲਣ ਦੇ ਚਾਂਸ ਬਹੁਤ ਬਣ ਜਾਂਦੇ ਆ। ਤੇ ਯਾਨੀ ਜਿਹੜਾ 3 ਫੁੱਟ ਦਾ ਟੋਆ ਮਾਰਨਾ, 3 ਫੁੱਟ ਦੇ ਟੋਏ 'ਚ ਬੂਟੇ ਨੂੰ ਕੋਈ ਦਿੱਕਤ ਨਹੀਂ ਆਉਂਦੀ ਰੂਟਸ ਨੂੰ ਫੈਲਣ ਵਾਸਤੇ। ਤੇ ਜਿਹੜਾ ਡਿਸਟੈਂਸ ਹੈਗਾ ਉਹ ਅਸੀਂ ਵੈਸੇ ਤਾਂ 20 ਫੁੱਟ ਚਾਹੀਦਾ ਹੈ, ਵੱਡੇ ਰੁੱਖ ਹੋਣ ਤਾਂ 30 ਫੁੱਟ ਚਾਹੀਦਾ ਹੈ, 15 ਫੁੱਟ ਅਸੀਂ 15 ਫੁੱਟ ਤੇ ਰੱਖਿਆ ਇਹ। ਤੇ ਜੇ ਕਿਸੇ ਕੋਲ ਥਾਂ ਥੋੜ੍ਹੀ 10 ਫੁੱਟ ਤੇ ਵੀ ਰੱਖ ਸਕਦਾ, ਥੋੜ੍ਹੇ ਬੂਟੇ ਲਾਏ ਜਾ ਸਕਦੇ ਆ।